ਹਾਂਜੀ ਮਿੱਤਰੋ, ਆਪਣਾ ਜੰਡਿਆਲਾ ਹਵੇਲੀ ਦਾ ਹੈਗਾ ਨੈਕਸਟ ਪਾਰਟ। ਤੇ ਆਹ ਦੇਖ ਸਕਦੇ ਹੋ ਬਾਬੇ, ਆ ਇਹਨਾਂ ਨੇ ਉਹ ਬਣਾਇਆ ਹੋਇਆ ਮਾਡਲ ਪੂਰਾ ਪੁਰਾਣਾ ਪੰਜਾਬ ਦਾ, ਮਤਲਬ ਪਿੰਡਾਂ ਦਾ ਉਹ। ਤੇ ਡਾਕਘਰ ਦੇਖ ਸਕਦੇ ਹੋ, ਉਸ ਤੋਂ ਬਾਅਦ ਦੇਖ ਸਕਦੇ ਹੋ ਆਪਣਾ ਸੁਨਿਆਰਾ, ਉਸ ਤੋਂ ਬਾਅਦ ਟੇਲਰ ਦੇਖ ਸਕਦੇ ਹੋ ਪੁਰਾਣੇ ਮਾਡਲ ਦਾ, ਹਨਾ। ਉਸ ਤੋਂ ਬਾਅਦ ਬਾਬੇ ਹਕੀਮ ਤਾਰਾ ਚੰਦ ਦੇਖ ਸਕਦੇ ਹੋ ਬਾਬੇ 1930 ਦਾ, ਹਨਾ। ਫਿਰ ਸਰਪੰਚ ਦਾ ਘਰ ਆ ਗਿਆ ਬਾਬੇ, ਫਿਰ ਜਮਾਤ ਆ ਗਈ ਹੈ ਨਾ 10ਵੀਂ, ਉਹਦਾ ਕੁੜੀਆਂ ਵਾਲੀ ਕਲਾਸ ਆ ਗਈ। ਉਸ ਤੋਂ ਬਾਅਦ ਆਪਾਂ ਵੀਡੀਓ ਬਣਾਈ, ਅੰਦਰ ਜਾ ਕੇ ਮੈਡਮ ਨੂੰ ਬਣਾਈ ਸਤਿ ਸ੍ਰੀ ਅਕਾਲ। ਫਿਰ ਆਪਾਂ ਗਏ ਇਹਦੇ ਵਿੱਚ ਹੋਟਲ ਬਣਿਆ ਹੋਇਆ ਬਾਬੇ, ਟਰੱਕ ਦਾ ਮਤਲਬ ਮਾਡਲ ਖੜਾਇਆ ਹੋਇਆ ਨਾ ਪੂਰਾ, ਮਤਲਬ ਇਹ ਵੀ ਪੂਰਾ ਦੇਖਣ ਵਾਲਾ ਹੀ ਹੈ ਕਹਿਣ ਦਾ ਭਾਵ, ਪਰ ਖਾਣ ਪੀਣ ਨੂੰ ਮਹਿੰਗਾ ਬਹੁਤ ਸੀ। ਫਿਰ ਆਪਾਂ ਆ ਗਏ ਫਾਈਨਲੀ ਰੂਮ 'ਤੇ, ਕਿਉਂਕਿ ਅੱਜ ਆਉਣਾ ਸੀ ਆਪਾਂ ਨੇ ਮੋਹਾਲੀ, ਕਿਉਂਕਿ ਬਹੁਤ ਘੁੰਮ ਲਏ, ਪੈਸਾ ਧੇਲਾ ਮੁੱਕ ਗਿਆ ਸੀ। ਚੱਕ ਕੇ ਟਿੰਡ ਫੋੜੀ ਆਪਾਂ ਜਾਣਾ ਸੀ ਇੱਕ ਮੰਦਰ ਦੇ ਵਿੱਚ ਮੱਥਾ ਟੇਕਣ। ਮੈਨੂੰ ਉਹ ਮੰਦਰ ਦਾ ਨਾਮ ਪਤਾ ਨਹੀਂ ਸੀ, ਪਰ ਨਾਲ ਦਿਆਂ ਨੇ ਜਾਣਾ ਸੀ। ਆਪਾਂ ਚੱਲ ਪਏ ਬਾਬੇ ਟਿੰਡ ਫੋੜੀ ਚੱਕ ਕੇ ਮੰਦਰ ਵੱਲ ਨੂੰ। ਮੰਦਰ ਟੇਕ ਕੇ ਮੱਥਾ ਧਿਆ ਕੇ ਬਾਬੇ ਦਾ ਨਾਮ ਸੁੱਖਾਂ ਸੁੱਖ ਕੇ ਆਪਾਂ ਆ ਗਏ ਬਾਬੇ ਉਹ ਮੋਹਾਲੀ ਵੱਲ ਨੂੰ। ਦੇਖ ਸਕਦੇ ਹੋ ਟੈਚੀ ਆਪਾਂ ਕਿਸੇ ਦੀ ਫੜ ਕੇ ਬਣਾਈ ਆ ਵੀਡੀਓ, ਕਿਉਂਕਿ ਆਪਣੇ ਕੋਲ ਤਾਂ ਸੜੀ ਜੀ ਕਿੱਟੀ ਸੀ। ਦੇਖ ਸਕਦੇ ਹੋ ਰਾਤ ਨੂੰ 2 ਵਜੇ ਆਪਾਂ ਆਏ ਮੋਹਾਲੀ।